ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਨਵਾਂ ਬਲੌਗ ਸਟਾਰਟ ਕਰਦੇ ਹਾਂ ਤੇ ਆਪਾਂ ਪਾਉਣੇ ਅੱਜ ਝੋਨੇ 'ਚ ਰੇਹ, ਮੈਗਨੀਸ਼ੀਅਮ ਤੇ ਕੈਲਸ਼ੀਅਮ ਤੇ ਫੰਗੀਸਾਈਡ ਤੇ ਯੂਰੀਆ ਰਲਾ ਕੇ। ਮੈਗਨੀਸ਼ੀਅਮ ਤੇ ਕੈਲਸ਼ੀਅਮ ਆ ਗਈ ਤੇ 1263 ਪਾਈ ਜਾਂਦੇ ਆ ਤੇ ਨਾਲ ਯੂਰੀਆ ਦਾ ਅੱਧਾ ਅੱਧਾ ਕੱਟਾ। ਇਹ ਤਿੰਨੇ ਚੀਜ਼ਾਂ ਰਲਾ ਕੇ ਪਾਉਣੇ ਆਗੇ। ਇੱਕ ਪਾਣੀ ਵਾਲਾ ਬਣਾਉਂਦੀ ਆ ਖੰਡ ਜੀ, ਮੈਗਨੀਸ਼ੀਅਮ ਜ਼ਿਆਦਾ ਪਾਣੀ ਬਣਾਉਂਦਾ। ਅਜੇ ਤਾਂ 20 ਕਿੱਲੋ ਤਾਂ ਸਿੱਟੀ ਗਈ, ਰਹਿ ਗਈ 60 ਕਿੱਲੋ। ਇਹ ਤਾਂ ਪਾਤੀ 2 ਕਿੱਲਿਆਂ ਚ, ਪਰਲੀ ਪੱਟੀ ਚ ਪਾਉਣੀ ਆ, ਉਹ ਚ ਪਾਉਣੀ ਆ। ਧੁੱਪੇ ਭਿਣਖਿਆ ਜਿਹਾ ਦੀਂਦਾ ਝੋਨਾ ਨਾ। ਲਓ ਜੀ, ਆਪਾਂ ਆ ਰਹੇ ਸੀ ਹੁਣ ਨਹਿਰ ਦੇ ਨਾਲ ਵਾਲੇ ਖੇਤ। ਇੱਥੇ ਲਾਈਟ ਚੱਲੀ ਜਾਂਦੀ ਹੈਗੀ, 8 ਵਜੇ ਆਈ ਅੱਜ ਤੜਕੇ। ਪਰ ਅੱਧਾ ਕਿੱਲਾ ਲਾਤਾ, ਹੁਣ ਆਹ 2 ਕਿੱਲਿਆਂ 'ਚ ਨੱਕਾ ਕਰਤਾ ਤੇ ਇਧਰੋਂ ਆਹ ਆਪਾਂ ਜਿੱਥੇ ਪੈਪ ਨੱਪੀ ਸੀ ਉਹ ਵੀ ਤਕੜਾ ਕਰਤਾ। ਦਿਖਾਉਣੇ ਆ ਤੁਹਾਨੂੰ ਲਾ ਕੇ ਸਵਾਰ ਕੇ ਗਾਚੀਆਂ ਤੇ ਐ ਉੱਤੇ ਤੁਰਨ ਵਾਲੀ ਬਣਾਤੀ ਵੀ ਜੇ ਟੱਪਣਾ ਵੀ ਆ ਤਾਂ ਤੁਰ ਕੇ ਵੱਟ ਤੇ ਟੱਪ ਜਾ ਕਰੂ ਅਗਲਾ ਉਧਰੋਂ। ਇਹ ਆਪਣਾ ਖੜਾ 11, ਪਾਣੀ ਛੱਡ ਰੱਖਿਆ ਇਹ ਚ, 2 ਕਿੱਲਿਆਂ ਛੱਡਤਾ ਤੇ ਬਾਅਦ ਚ ਆ ਕੇ ਬਦਲ ਦਾਂਗੇ ਆਪਾਂ, ਲੈ ਕੇ ਆਉਣੇ ਸਪਰੇਅ। ਇਧਰ ਨਾਲ ਖੜਾ ਜੱਸੂ ਦਾ, ਇਧਰ ਆਪਣਾ ਪਾਣੀ ਚੱਲੀ ਜਾਂਦਾ ਹੈਗਾ। ਇੱਕ ਸਿਰੇ ਵਾਲੇ ਚ ਕਰਤਾ, ਇੱਕ ਇਹ ਚ ਕਰਤਾ। ਬਜਾਲੜ ਆਪ ਹੀ ਭਰ ਜੂਗਾ ਜਿਹੜਾ ਸਿਰੇ ਵਾਲੇ ਕਿਆਰਿਆਂ ਚ ਕਰਤਾ। ਤੇ ਮੋਟਰ ਚੱਲੀ ਜਾਂਦੀ ਆ। ਪਾਣੀ ਤਾਂ ਨਹੀਂ ਉਧਰ ਤਾਂ ਨਹੀਂ ਟੁੱਟਿਆ ਟਾਟਿਆ ਕਿਤੇ। 4 ਵਜੇ ਜਾਊ ਲਾਈਟ ਤੇ ਹੁਣ ਪਰਲੇ ਖੇਤ ਬਦਲ ਕੇ ਆਉਣੇ ਆ। ਉਧਰ ਛੱਡ ਕੇ ਆਏ ਸੀ ਕੱਲ, ਰੇਹ ਪਾਈ ਸੀ ਜਿਹੜੇ ਚ। ਇੱਕ ਕਿਆਰੇ ਚ ਦੋਗੀਆਂ ਜਿਹੀਆਂ ਨੰਗੀਆਂ ਪਈਆਂ ਸੀਗੀਆਂ, ਉਹ ਚ ਕਰਕੇ ਆਏ ਸੀ। ਬਾਅਦ ਬਾਅਦ 1847 ਵਾਲੀ ਪੱਟੀ ਚ ਕਰ ਦਾਂਗੇ ਆਪਾਂ। ਚੱਲਦੇ ਆ। ਇਹ ਖੜਾ ਆਪਣਾ ਨਰਮਾ, ਆਇਓ ਬੰਦਾ ਦੀਂਦਾ ਨਹੀਂ ਵਿੱਚ ਇਹਦੇ। ਦੋ ਸਪਰੇਆਂ ਕਰਤੀਆਂ ਆਪਾਂ, ਉਹ ਧੁਰ ਤਾਈਂ ਆ ਪਰਾਂ। ਆ ਮੋਟਰ ਵਾਲੇ ਖੰਭੇ ਨੂੰ ਛੱਡ ਕੇ ਉਹ ਅਗਲੇ ਖੰਭੇ ਤੱਕ। ਫਲ ਵੀ ਚੱਕਦਾ ਆਉਂਦਾ ਹੁਣ ਤਾਂ। ਦੋ ਸਪਰੇਆਂ ਕਰਤੀਆਂ, ਲੈਣੋ ਸ਼ੀਨ ਤੇ ਇੱਕ ਪ੍ਰੋਕਲੈਨ, ਪਤਾ ਨਹੀਂ ਇਕਟਾਰਾ ਸੀ ਨਾਲ ਯਾਰ। ਤੇ ਹੁਣ ਚੱਲਦੇ ਆਂਗੇ ਆਪਾਂ ਦੂਜੇ ਖੇਤ, ਉਧਰ ਮੋਟਰਸਾਈਕਲ ਖੜਾ ਆਪਣਾ। ਲਓ ਜੀ, ਦੂਜੇ ਖੇਤ ਆ ਗਏ ਆਪਾਂ ਜਿੱਥੇ ਬਾਸਮਤੀ ਲਾਈ ਹੋਈ ਆ। ਆਹ ਕਿਆਰਾ ਭਰ ਗਿਆ ਤੇ ਇਹਦੀ ਵੱਟ ਵੀ ਤਕੜੀ ਕਰਤੀ, ਕਿਉਂਕਿ ਇਹ 'ਚ ਕੰਪਿਊਟਰ ਨਹੀਂ ਲੱਗਿਆ ਸੀ, ਥੋੜਾ ਜਿਹਾ ਭਰ ਕੇ ਲੱਗਦਾ ਇਹ 'ਚ। ਭਰ ਗਿਆ ਕਿਆਰਾ ਤੇ ਉਹ ਪਰਲੀ 1847 ਵਾਲੀ ਪੱਟੀ 'ਚ ਛੱਡਤਾ ਹੁਣ। ਵੈਸਾ ਇੱਕ ਢੱਕ ਰਹਿ ਗਿਆ ਬੰਦ ਕਰਨ ਵਾਲੇ ਵੀ ਕਰਦੇ ਆ। ਉਹ ਮਾੜੀ ਜੀ ਦੌੜੀ ਰਹਿੰਦੀ ਆ, ਉਹ ਭਰ ਗਈ ਤੇ ਨਾਲ ਦੀ ਨਾਲ ਉਧਰ ਕਰ ਦਾਂਗੇ। ਤੇ ਉਹ ਵੱਟ ਵੀ ਤਕੜੀ ਕਰਕੇ ਆਏ ਆ, ਕਿਉਂਕਿ ਇਹ 'ਚ ਕੰਪਿਊਟਰ ਨਹੀਂ ਲੱਗਿਆ, ਪਿਛਲੇ ਸਾਲ ਦੀ ਲੱਗਿਆ ਐਤਕੀ ਇਹ 'ਚ। ਮੱਕੀ ਬੀਜ ਰੱਖੀ ਤਾਂ ਕਰਕੇ ਲੱਗਿਆ ਨਹੀਂ। ਤੇ ਆਹ ਇਹ 'ਚ ਛੱਡਤਾ 1847 ਵਾਲੀ ਸਾਰੀ ਪੱਟੀ 'ਚ।
ਤੇ ਮੋਟਰ ਚੱਲੀ ਜਾਂਦੀ ਆ ਲਾਈਟ, ਉਹ ਦੌੜੀ ਰਹਿ ਗਈ ਥੋੜ੍ਹੀ ਜਿਹੀ। ਆ ਮੱਕੀ ਵਾਲੇ 'ਚ ਹਰੇ ਬਾਈ ਬਾਹਲੀ ਬਣਦੀ ਆ, ਸਾਰੇ ਤੇ ਐਂ ਪਰਤ ਚੜ੍ਹੀ ਪਈ ਆ। ਹੁਣ ਕੇਰਾਂ ਭਰ ਕੇ ਲੱਗ ਗਿਆ, ਇਹਦੂ ਬਾਅਦ ਸੁਕਾਵਾਂਗੇ ਪਾਣੀ। ਆਹ ਦੌੜੀ ਜਿਹੀ ਰਹਿ ਗਈ, ਇਹ 'ਚ ਕਰਦੇ ਆ। ਕੁੱਤੇ ਮੱਖੀਆਂ ਜਿਹੀਆਂ ਬੜੀਆਂ ਦੰਦੀਆਂ ਵੱਢਦੀਆਂ ਭੈੜੀਆਂ। ਇਹ ਦੌਗੀ 'ਚ ਕੱਖ ਵੀ ਬਾਹਲਾ ਹੋਊਗਾ ਨਾਲ ਨਾਲ। ਇਹਨੂੰ ਭਰ ਦਈਏ ਤੇ ਫਿਰ ਉਧਰ ਚੱਲਦੇ ਆਂ, ਦਵਾਈ ਦੂਈ ਲੈ ਕੇ ਆਉਣੇ। ਆਰਤੀ ਮੱਖੀ ਦੱਸੋ ਇਹ ਕਿਹਨੂੰ ਕਿਹਨੂੰ ਤੰਗ ਕਰਦੀ ਹੈ ਖੇਤ ਵਾਲੇ ਬੰਦਿਆਂ ਨੂੰ, ਕੁੱਤੇ ਮੱਖੀ ਜੀ ਲੱਤਾਂ ਤੇ ਦੰਦੀਆਂ ਵੱਢਦੀ ਆ ਬਾਹਲੀਆਂ ਭੈੜੀਆਂ। ਮਿਲਦੇ ਆ ਜੀ ਸ਼ਾਮ ਨੂੰ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਆਪਾਂ ਆ ਰਹੇ ਸੀ ਨੱਕੇ ਬਦਲਣ, ਢੱਕ ਬਦਲਿਆ, ਲਾਈਟ ਤੜਕੇ ਉਹ 8 ਵਜੇ ਤੇ ਹਨੇਰਾ ਹੋ ਗਿਆ, ਚਾਰ ਚੁਫੇਰੇ ਹਨੇਰਾ ਹੋ ਗਿਆ, ਦਿਨ ਜਿਹਾ ਛਿਪ ਗਿਆ। ਆਹ ਪੱਟੀ 'ਚ ਕਰਤਾ ਨੱਕਾ, ਕਿੱਲਾ ਤੜਕੇ ਭਰਤਾ ਸੀ, ਕੱਲ੍ਹ ਨੂੰ ਇਹ 'ਚ ਹੋਰ ਪਾ ਦਾਂਗੇ। ਤੇ ਉਹ ਪਰਲੀ ਪੱਟੀ ਲੱਗ ਗਈ ਅੱਜ ਸਾਰੀ, ਪਤਲਾ ਪਤਲਾ ਫਿਰ ਗਿਆ ਕਿਰਾਂ। ਕੱਲ੍ਹ ਨੂੰ ਜਿਹੜਾ ਇਹ 'ਚੋਂ ਬਚੂਗਾ ਉਦੋਂ ਬਾਅਦ ਉਹ 'ਚ ਛੱਡ ਦਾਂਗੇ ਜੇ ਟਾਈਮ ਬਚਿਆ ਤਾਂ। ਉਹਦਾ ਮੀਂਹ ਵੀ ਦੱਸਦਾ ਹੈਗਾ ਤੇ ਜੇ ਮੀਂਹ ਆ ਜੇ ਤਾਂ ਬਾਹਲੀ ਚੰਗੀ ਗੱਲ ਆ। ਦਹਿਮ ਬਹੁਤ ਹੋ ਰਿਹਾ, ਮੁੜਕੋ ਮੁੜਕੀ ਹੋ ਰਿਹਾ। ਅੱਜ ਵਾਲ ਕਟਾਉਣ ਦਾ ਟਾਈਮ ਲੱਗਿਆ ਹੈਗਾ, ਅੱਜ ਕਟਾਏ ਹੈਗੇ। ਇੰਨੇ ਦਿਨ ਹੋਏ ਵਾਲ ਕਟਾਉਣ ਦਾ ਨਹੀਂ ਟਾਈਮ ਲੱਗਿਆ। ਪਹਿਲਾਂ ਸਰਸੇ ਗਏ, ਦਵਾਈ ਦੂਈ ਲੈ ਕੇ ਆਏ, ਜਦੋਂ ਇੱਥੋਂ ਖੇਤੋਂ ਦੁਪਹਿਰੇ ਗਏ ਹੈਗੇ ਨੱਕਾ ਕਰਕੇ। ਤੇ ਹੁਣ ਚੱਲਦੇ ਹਾਂ ਘਰਾਂ ਨੂੰ, ਮਿਲਦੇ ਹਾਂ ਸੁਬਾਹ। ਸੁਬਾਹ ਦਾ ਟਾਈਮ ਹੋ ਗਿਆ, ਦਿਨ ਹੈਗਾ ਮੰਗਲਵਾਰ ਤੇ ਅੱਜ ਰਾਤ ਨੂੰ ਵਾਰੀ ਵੀ ਆਪਣੀ ਨਹਿਰ ਦੀ, ਨਹਿਰ ਵੀ ਆ ਗਈ ਤੇ ਤਾਂ ਕਰਕੇ ਆਪਾਂ ਨੱਕਾ ਬਦਲਣ ਆ ਗਿਆ। ਦੂਜੀ ਪੱਟੀ 'ਚ ਕਰ ਦਿੰਦੇ ਆ, ਇੱਕ ਪੱਟੀ ਤਾਂ ਸਾਰੀ ਨਹਿਰ ਨਾਲ ਫਿਰ ਜੋ ਕਿਨਾ ਪਤਲਾ ਪਤਲਾ ਲੱਗ ਗਿਆ ਇਹ 'ਚ। ਵਾਪਸ ਫਿਰ ਐਸੇ ਪੱਟੀ 'ਚ ਹੀ ਕਰਤਾ, 1847 ਵਾਲੀ 'ਚ ਇਹ ਭਰ ਜੂ। ਇਹ 'ਚ ਤਾਂ ਹੈਗਾ ਹੀ ਆ, ਪਤਲਾ ਪਤਲਾ ਪਾਣੀ ਫਿਰ ਗਿਆ ਤੇ ਬਾਕੀ ਨਹਿਰ ਦੀ ਵਾਰੀ ਹੈਗੀ 5 ਘੰਟੇ ਤੇ ਉਹ ਕਰ ਦਾਂਗੇ, 5 ਘੰਟਿਆਂ 'ਚ ਫਿਰ ਜੂਗਾ ਸਾਰੇ 'ਚ ਪਾਣੀ। ਤੇ ਕੱਲ੍ਹ ਨੂੰ ਨਾਲੇ ਕਰਾਂਗੇ ਵੱਟਾਂ 'ਤੇ ਸਪਰੇਅ ਤੇ ਖਾਲ 'ਤੇ ਮਾਰਾਂਗੇ, ਉਹਦੇ ਨਲਕੀ ਪਾਟ ਗਈ ਸੀ ਢੋਲੀ ਦੀ। ਤੇ ਹੁਣ ਅਗਲੀਆਂ ਪਾਈਪਾਂ ਵੀ ਖੋਲ੍ਹ ਦਿੰਦੇ ਆ, ਉਹ ਬੰਦ ਕਰ ਦਿੰਦੇ ਆ ਪਰਲੀਆਂ। ਤੇ ਮੀਂਹ ਪਾ ਦੇ ਰੱਬਾ, ਹੁਣ ਤਾਂ ਮੀਂਹ ਦੀ ਲੋੜ ਆ। ਆ ਰੇਹ ਉਵੇਂ ਪਈ ਆ ਉੱਤੇ।
ਪੀਲਾ ਜਿਹਾ ਹੁੰਦਾ ਉਹ ਵੀ।
ਉਹ ਤਾਂ ਊਂ ਦੋਗੀ ਆ, ਹੋ ਜੂ ਸਹੀ ਉਹ ਤਾਂ।
ਉਹ ਅਗਲੇ ਪੈਪ ਹੀ ਖੋਲ। ਲਓ ਜੀ, ਅਗਲੇ ਦਿਨ ਦੀ ਸੁਬਾਹ ਹੋ ਗਈ, ਦਿਨ ਬੁੱਧਵਾਰ ਅੱਜ, ਤੇ ਬਾਰੀ ਨਹੀਂ ਲਾ ਲਈ ਆਪਾਂ। ਤੇ ਤੜਕੇ ਮੀਂਹ ਵਾਲਾ ਮੌਸਮ ਬਣਿਆ ਸੀ, ਕਣੀਆਂ ਜੀਆਂ ਆ ਕੇ ਫੇਰ ਹਟ ਗਿਆ, ਤਾਂ ਕਰਕੇ ਮੋਟਰ ਦੁਬਾਰੇ ਚਲਾਤੀ ਸੀ। ਤੇ ਆਪਾਂ ਰੇਹ ਪਾਉਣੀ ਸੀ ਸਾਰੇ 'ਚ ਹੀ, ਰੀਜੈਂਟ ਤੇ ਮਾਈਕੋ ਰਾਜਾ, ਦੋ ਚੀਜ਼ਾਂ ਪਾਉਣੀਆਂ। ਤੇ ਆਪਾਂ ਕਰਦੇ ਆਂਗੇ ਵੱਟਾਂ ਦੇ ਤੇ ਖਾਲਾਂ ਦੇ ਸਪਰੇਅ। ਉਹਦੇ ਤਾਂ ਢੋਲੀ ਦੀ ਨਲਕੀ ਪਾਟ ਗਈ ਸੀ ਤੇ ਉਵੇਂ ਰੇਹ ਪਾਈ ਜਾਂਦਾ। ਆਪਾਂ ਕਰਦੇ ਹਾਂ ਸਪਰੇਅ ਤੇ ਉਵੇਂ ਪਾਈ ਜਾਂਦਾ ਗਾ ਰੇਹ, ਰੀਜੈਂਟ ਤੇ ਮਾਈਕੋ ਰਾਜਾ ਤੇ ਯੂਰੀਆ। ਆਪਾਂ ਨੋਮਨੀ ਗੋਲਡ ਵੱਟਾਂ ਤੇ ਸਪਰੇਅ ਮਾਰਦੇ ਹਾਂ। ਕੱਖ ਜਿਹਾ ਹੋ ਰਿਹਾ ਗਾ। ਚੱਲਦੇ ਹਾਂ ਢੋਲੀ ਲੈ ਕੇ ਉਧਰ, ਮੋਟਰ ਵੀ ਚੱਲੀ ਜਾਂਦੀ ਆ ਤੇ ਇਹ ਵੀ ਭਰ ਗਿਆ ਪਾਣੀ ਨਾਲ। ਨਹਿਰ ਦੇ ਨਾਲ 3 ਕਿੱਲੇ ਭਰ ਗਏ, ਦੂਜਾ ਪਰਲੇ 'ਚ ਮੋਟਰ ਚੱਲੀ ਜਾਂਦੀ ਆ। ਚੱਲਦੇ ਹਾਂ ਆਪਾਂ, ਸਪਰੇਅ ਕਰਦੇ ਹਾਂ ਉਧਰ। ਦੋ ਤਿੰਨ ਢੋਲੀਆਂ ਪਾਤੀਆਂ ਆਪਾਂ, ਇੱਕ ਆਹ ਪੱਟੀ 'ਚ ਹੋਰ ਪਾਉਣੀ ਆ। ਦੋ ਵੱਟਾਂ ਵਿਚਾਲੜੀਆਂ ਤੇ ਇੱਕ ਸਾਈਡ ਵਾਲੀ ਰਹਿ ਗਈ, ਫਿਰ ਅਗਲੀ ਪੱਟੀ 'ਚ ਕਰਾਂਗੇ। ਉਵੇਂ ਹੀ ਪਾਈ ਜਾਂਦਾ ਰੇਹ, ਅਗਲੀ ਪੱਟੀ 'ਚ ਲੱਗ ਗਿਆ ਤੇ ਲਾਈਟ ਵੀ ਚੱਲੀ ਜਾਂਦੀ ਆ। ਆਪਾਂ ਭਰਦੇ ਹਾਂ ਢੋਲੀ ਜਾ ਕੇ, ਚਾਹ ਚੂਹ ਵੀ ਪੀ ਲਈ 12 ਵਾਲੀ, ਤੇ ਚੱਲਦੇ ਹਾਂ ਹੁਣ ਉੱਧਰ। ਸਪਰੇਅ ਬੇਰੀ ਕਰਨੀ ਪਈ ਆ ਦੂਰ। ਉਹ ਪੱਟੀ 'ਚ ਲੱਗ ਗਿਆ 1847 ਵਾਲੀ 'ਚ, ਇਹ 'ਚ ਪਾਤੀ 1509 'ਚ। ਰੀਜੈਂਟ, ਮੈਕੋ ਰਾਜਾ ਤੇ ਯੂਰੀਆ ਪਾਈ ਜਾਂਦੇ ਆ। ਮੈਕੋ ਰਾਜਾ ਦੂਸਰੀ ਵਾਰ ਪਾਈ ਜਾਂਦੇ ਆ, ਦੂਸਰੀ ਵਾਰ। ਆਏ ਸਾਲ ਹੀ ਆਪਾਂ ਦੋ ਵਾਰਾਂ ਪਾਉਣੇ ਨੇ ਮੈਕੋ ਰਾਜਾ। ਆਪਾਂ ਜ਼ਹਿਰ ਘੱਟ ਪਾਉਣ ਦੀ ਕੋਸ਼ਿਸ਼ ਕਰਦੇ ਆ, ਤੱਤ ਜ਼ਿਆਦਾ ਪਾਉਣੇ ਨੇ, ਤਾਂ ਕਰਕੇ ਆ ਮੱਛਰ ਜਿਹਾ ਜ਼ਿਆਦਾ ਹੋ ਰਿਹਾ। ਵੈਸੇ ਅੱਜ ਹੀ ਰੀਜੈਂਟ ਪਾਈ ਆ, ਉਹ ਵੀ ਆ ਮੱਛਰ ਜਿਹਾ ਬੈਠਣ ਲੱਗ ਜਾਂਦਾ ਗਾ। ਆਹ ਦੇਖੋ, ਹੁਣ ਆ ਰਹੀ ਆ ਸਾਈਡ ਤੇ ਸਿਉਂਖ ਜੀ, ਆ ਦੀਂਦੀ ਹੋਊ ਤੁਹਾਨੂੰ। ਜਿਹੜੇ ਜੀ ਜੇ ਸੂਖਮ ਜੀ ਹੁੰਦੇ ਆ, ਜਿਹੜੇ ਮਿੱਤਰ ਕੀੜੇ, ਉਹ ਵੀ ਮਰ ਜਾਣਗੇ। ਇਹ ਚ ਉਹ ਉੱਥੇ ਵਿਚਾਲੇ ਦੋਗੀ ਜੀ ਆ ਪੀਲੀ ਜੀ। ਜਦ ਕੋਈ ਲੋਹਾ ਘਾਟ ਆ, ਲੋਹੇ ਘਾਟ ਦੀ ਥੈਲੀ ਹੋਰ ਲਿਆਉਣੇ ਆ, ਆਹ ਪਾ ਕੇ ਢੋਲੀ।
ਆਹ ਢੋਲੀ ਪਾ ਦਈਏ, ਫਿਰ ਲੋਹਾ ਘਾਟ ਲਿਆਵਾਂਗੇ, ਉਹ ਸਟਾ ਦਾਂਗੇ। ਉਹ ਇੱਕ ਪਰਾਂ ਰਹਿ ਗਿਆ ਕਿਆਰਾ, ਲੱਗਿਆ ਤਾਂ ਇੱਕੇ ਦਿਨ ਦਾ ਹੀ ਆ, ਪਰ ਇਹ ਮੀਂਹ ਆਉਣ ਤੋਂ ਪਹਿਲਾਂ ਮੋਟਰ ਨਾਲ ਭਰੇ ਸੀ ਤਿੰਨ ਕਿਆਰੇ। ਦੂਜਾ ਸਾਰਾ ਮੀਂਹ ਤੇ ਲੱਗਿਆ ਝੋਨਾ। ਇਹਦਾ ਵੀ ਮੀਂਹ ਤੇ ਲੱਗੀ ਹੈ ਪੱਟੀ, 1500 ਸਹੀ ਆ। ਲੱਗਿਆ ਤਾਂ ਸਾਰਾ ਮੀਂਹ ਤੇ ਹੀ ਆ, ਪਰ ਇਹ 'ਚ ਪਹਿਲਾਂ ਬੋਰ ਦਾ ਲੱਗ ਗਿਆ ਸੀ ਤਿੰਨ ਕਿਆਰਿਆਂ 'ਚ। ਉਹ ਸਿਰੇ ਵਾਲਾ ਕਿਆਰਾ ਜਿਹੜਾ ਉਹ ਪੂਰਾ ਵਧੀਆ ਚਮਕਦਾ, ਨਾਲੇ ਸਾਰਿਆਂ ਨਾਲ ਮਗਰ ਲੱਗਿਆ। ਹੁਣ ਪਾਉਣੇ ਆਪਾਂ ਨਾਮਨੀ ਗੋਲਡ। ਆਪਣੇ ਕੋਲ ਹੁੱਕ ਕੰਪਨੀ ਦੀ ਹੈ ਇੱਕ ਤਾਂ, ਇੱਕ ਹੋਰ ਦੀ ਹੈਗੀ ਮਹਿੰਦਰਾ ਸਮਿੱਥ ਦੀ। ਨੋਮਨੀ ਗੋਲਡ ਆ ਦੋਨੇ। ਆ ਹੁੱਕ ਕੰਪਨੀ ਦਾ ਰਿਜ਼ਲਟ ਤਾਂ ਆਪਾਂ ਦੇਖਿਆ ਗਏ ਤਾਂ ਠੀਕ ਆ, ਪਰ ਮਹਿੰਦਰਾ ਸਮਿੱਥ ਦਾ ਪਹਿਲੀ ਵਾਰ ਦੇਖਦੇ ਆ। ਜੇ ਹੁਣ ਆਹ ਵੱਟ ਆ ਗਈ, ਦੇਖੋ ਉਹ ਹੈਗਾ ਨਾ ਬੂਝੜ ਜੇ ਹੋ ਰਹੇ ਹੈਗੇ, ਕਰਦੇ ਆਂਗੇ। ਪਹਿਲਾਂ ਇੱਧਰ ਪਾਈ ਇੱਕ ਢੋਲੀ, ਫਿਰ ਇਹ 'ਚ ਕਰਦੇ ਆ। ਆਪਾਂ ਨਜ਼ਰ ਵੱਟੂ ਵੀ ਲਾ ਰੱਖਿਆ ਹੈਗਾ। ਤੇ 3 ਵੱਜ ਗਏ ਤੇ ਆਪਾਂ ਸਪਰੇਅ ਵੀ ਸਾਰੀ ਕਰਤੀ, ਵੈਸੇ ਅੱਧੀ ਕੁ ਢੋਲੀ ਰਹਿੰਦੀ ਆ, ਉਹ ਅੰਮੀ ਪਾਈ ਜਾਂਦਾ ਗਾ। ਰੇਹ ਵੀ ਪਾਤੀ ਤੇ ਉਹ ਜਿਹੜਾ ਕਿਆਰਾ ਨਰਮ ਸੀ 1847 ਦਾ, ਉਹ 'ਚ ਆਇਰਨ ਆਪਣੇ ਲੋਹਾ ਵੀ ਹੋਰ ਪਾਤਾ 10 ਕਿੱਲੋ, ਜਿਹੜਾ ਕਿਆਰਾ ਨਰਮ ਸੀ। ਆਹ ਕਿਆਰੇ ਨੂੰ ਛੱਡ ਕੇ ਅਗਲਾ ਕਿਆਰਾ ਨਰਮ ਸੀਗਾ 1847 ਦਾ, ਉਹ 'ਚ ਆਪਾਂ ਲੋਹਾ ਵੀ ਹੋਰ ਪਾਤਾ। ਆਹ ਮਗਰੋਂ ਲੱਗਿਆ ਜਮਾਂ ਸਹੀ ਆ, 1509 ਵੀ ਸਹੀ ਆ, ਸਾਰੇ 'ਚ ਰੇਹ ਵੀ ਪੈ ਗਈ ਤੇ ਉਵੇਂ ਕਰੀ ਜਾਂਦਾ ਉਹ ਲਾਸਟ। ਵੈਸੇ ਨਹਿਰ ਦੇ ਨਾਲ ਸਪਰੇਅ ਰਹਿੰਦੀ ਹੈਗੀ ਇੱਕ ਢੋਲੀ ਕਰਨ ਵਾਲੀ। ਪਹਿਲਾਂ ਦੂਜੇ ਸਾਰੇ ਤੇ ਮੈਂ ਕਰਤੀ ਸੀ ਇੱਧਰਲੀ ਪੱਟੀ ਤੇ, ਤੇ ਉਹ ਪਰਲੀਆਂ ਵੱਟਾਂ ਤੇ, ਆਹ ਦੋ ਵੱਟਾਂ ਤੇ ਮਗਰੋਂ ਰਹਿੰਦਾ ਸੀ। ਪਾਣੀ ਚੱਲੀ ਜਾਂਦਾ ਹਜੇ। ਰਾਤ ਨੂੰ ਡਬਲ ਆਉਣੀ ਆ ਤੇ ਸਾਰੀ ਪੱਟੀ ਭਰ ਜੂ ਐਸੇ 'ਚ ਹੀ ਚੱਲਣ ਦੇ। ਟੱਕ ਬਦਲਦੇ ਨਹੀਂ ਕਿਰਾ, ਇਹਦੀ ਖੁਸ਼ਕੀ ਨਿਕਲਣ ਦੇ ਰੇ ਪਾਈ ਆ। ਐ ਤਾਂ ਹੈਗਾ ਪਾਣੀ। ਤੇ ਇੱਧਰ ਵੀ ਜਾਂਦਾ ਪਾਣੀ ਤਾਂ, ਲਾਸਟ ਵਾਲੇ 'ਚ ਵੀ, ਉਹ ਕਿਆਰੇ 'ਚ ਵੀ ਜਾਂਦਾ ਪਾਣੀ ਤਾਂ। ਲਓ ਜੀ, ਇੱਥੇ ਕੰਮ ਨਿਬੇੜ ਕੇ ਚੱਲਦੇ ਆਂ ਪਰਲੇ ਖੇਤ ਠੇਕੇ ਵਾਲੇ 'ਚ। ਉੱਥੇ ਰੇਹ ਦਾ ਅੱਧਾ ਗੱਟਾ ਪਾਉਣਾ ਗਾ, ਉਹ ਪਾ ਦਾਂਗੇ ਤੇ ਉਦੋਂ ਬਾਅਦ ਨਹੀਂ 'ਚ ਹਰਾ ਵੱਢਣਾ ਤੇ ਹਰਾ ਵੱਢ ਕੇ ਤੇ ਉਦੋਂ ਬਾਅਦ ਸੱਚ ਪਹਿਲਾਂ ਦੋ ਢੋਲੀਆਂ ਨਰਮੇ 'ਚ ਕੱਖ ਵਾਲੀ ਸਪਰੇਅ ਦੀਆਂ ਪਾਉਣੀਆਂ ਰਾਉਂਡ ਅਪ ਦੀਆਂ। ਦੋ ਕੁ ਕਿਆਰੇ ਰਹਿੰਦੇ ਸੀਗੇ, ਉਹ 'ਚ ਬਾਹਲਾ ਕੱਖ ਹੈਗਾ। ਤੇ ਚੱਲਦੇ ਆ ਹੁਣ ਵੈਸਾ।
ਉਮੀ ਨੇ ਵੀ ਸਪਰੇਅ ਵਾਲਾ ਵੀ ਨਿਬੇੜਤਾ ਤੇ ਰੇਹ ਵਾਲਾ ਵੀ ਨਿਬੇੜਤਾ। ਆਪਾਂ ਚੱਲਦੇ ਹਾਂ ਹੁਣ, ਪਾਣੀ ਇਹ 'ਚ ਵੀ ਬਹੁਤ ਪਈ ਜਾਂਦਾ। ਬਲੌਗ ਦਾ ਕਰਦੇ ਆ ending. Like, share, subscribe, comment ਵੱਧ ਤੋਂ ਵੱਧ ਕਰਿਆ ਕਰੋ ਵੀ, ਸਪੋਰਟ ਕਰਿਆ ਕਰੋ ਜ਼ਿਆਦਾ ਤੋਂ ਜ਼ਿਆਦਾ। ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਕਿਸੇ ਨਵੇਂ ਬਲੌਗ 'ਚ ਨਵੇਂ ਦਿਨ ਦੇ ਨਾਲ। ਸਤਿ ਸ੍ਰੀ ਅਕਾਲ ਜੀ।